SAT SHREE AAKAL ji, Kasidakari Designer Studio ਤੇ welcome ਕਰਦੇ ਹਾਂ ਤੁਹਾਡਾ। ਹੋਪ ਸੋ ਤੁਸੀਂ ਆਪਣੀ ਆਪਣੀ ਪਲੇਸ ਦੇ ਉੱਤੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਅਗਰ ਸਾਡੇ ਚੈਨਲ ਨੂੰ ਅੱਜ ਫਸਟ ਟਾਈਮ ਦੇਖ ਰਹੇ ਹੋਗੇ ਤੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਜਦੋਂ ਵੀ ਅਸੀਂ ਵੀਡੀਓ ਪਾਈਏ ਤਾਂ ਤੁਹਾਡੇ ਕੋਲੇ ਮੀਨਸ ਤੁਹਾਨੂੰ ਵੀਡੀਓ ਮਿਲ ਜਾਵੇ, ਕਿਉਂਕਿ ਆਪਾਂ ਹਰ ਥਰਡ ਡੇ ਜਾਂ ਡੇਲੀ ਬੇਸਿਸ ਦੇ ਉੱਤੇ ਆਪਾਂ ਨਵੀਂ ਤੋਂ ਨਵੀਂ ਕਲੈਕਸ਼ਨ ਲੈ ਕੇ ਤੁਹਾਡੇ ਰੂਬਰੂ ਹੁੰਨੇ ਆਂਗੇ। ਤੇ ਬਾਕੀ ਸੇਮ ਹੀ ਨਾਮ ਦਾ ਪੇਜ ਸਾਡਾ ਇੰਸਟਾਗ੍ਰਾਮ ਤੇ ਹੈਗਾ, Kasidakari Designer Studio ਦੇ ਨਾਮ ਤੇ, ਤੇ ਤੁਸੀਂ ਉੱਥੇ ਵੀ ਜਾ ਕੇ ਸਾਨੂੰ ਫੋਲੋ ਕਰ ਸਕਦੇ ਹੋ, ਤੁਹਾਨੂੰ ਰੀਲਸ ਵਗੈਰਾ ਪ੍ਰੋਪਰ ਮਿਲ ਜਾਣਗੀਆਂ। ਤੇ ਬਾਕੀ ਅਸੀਂ ਖਾਸ ਬਰਨਾਲਾ ਸ਼ਹਿਰ ਜਿਹੜਾ ਹੈਗਾ ਡਿਸਟ੍ਰਿਕਟ ਹੈਗਾ, ਅਸੀਂ ਉੱਥੋਂ ਆਪਣੇ ਘਰ ਤੋਂ ਬੁਟੀਕ ਚਲਾ ਰਹੇ ਹਾਂਗੇ। ਤੇ ਤੁਹਾਨੂੰ ਬੜੇ ਜੈਨੂਅਨ ਜਿਹੜੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਆ ਜਿਹੜੇ ਇੱਥੇ ਅਵੇਲੇਬਲ ਮਿਲਦੇ ਨੇਗੇ। ਤੇ ਜਿਵੇਂ ਤੁਸੀਂ ਕਸਟਮਾਈਜ਼ ਵੀ ਕਰਵਾ ਸਕਦੇ ਹੋ ਆਪਣੀ ਪਸੰਦ ਦੇ, ਤੁਸੀਂ ਕਿਸੇ ਵੀ ਤਰ੍ਹਾਂ ਦੀ ਸਾਨੂੰ ਫੋਟੋ ਭੇਜੋਗੇ ਤੁਹਾਨੂੰ ਉਸੇ ਤਰ੍ਹਾਂ ਦਾ ਸੂਟ ਸੇਮ ਐਜ it ਬਣਿਆ ਮਿਲੇਗਾ। ਬਾਕੀ ਤੁਸੀਂ ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਜਿੱਦਾਂ ਤੁਸੀਂ ਚਾਹੋ ਉੱਦਾਂ ਮੰਗਵਾ ਸਕਦੇ ਹੋਗੇ। ਤੇ ਫੈਬਰਿਕ ਔਰ ਵਰਕ ਐਮਬ੍ਰੋਇਡਰੀ ਵਗੈਰਾ ਦੀ ਆਪਾਂ ਹਮੇਸ਼ਾ ਕਹਿੰਦੇ ਕਿ ਬਹੁਤ ਤੁਹਾਨੂੰ ਵਧੀਆ ਫਾਈਨ ਕੁਆਲਿਟੀ ਦਾ ਫੈਬਰਿਕ ਦੇਵਾਂਗੇ ਅਸੀਂ ਤੇ ਪੂਰੀ ਵਧੀਆ ਵਾਲੀ ਅਸੀਂ ਐਮਬ੍ਰੋਇਡਰੀ ਵਗੈਰਾ ਦਿੰਦੇ ਹਾਂ। ਪਰ ਅੱਜ ਦੀ ਜਿਹੜੀ ਕਲੈਕਸ਼ਨ ਆ ਉਹ ਥੋੜੀ ਡਿਫਰੈਂਟ ਆ ਗਈ ਆਪਣੀ। ਜਿਵੇਂ ਹੁਣ ਤੁਸੀਂ ਦੇਖ ਹੀ ਰਹੇ ਹੋਗੇ ਸਮਰ ਜਿਹੜਾ ਸੀਜ਼ਨ ਚੱਲ ਰਿਹਾ ਹੈਗਾ ਹਨਾ ਪੂਰਾ, ਤੇ ਉਹਦੇ ਅਕੋਰਡਿੰਗ ਹੀ ਆਪਾਂ ਫੈਬਰਿਕ ਆ ਜਿਹੜਾ ਉਹ ਆਪਾਂ ਲੈ ਕੇ ਆਏ ਆ ਤੁਹਾਡੇ ਲਈ। ਤੇ ਸਭ ਤੋਂ ਪਹਿਲਾਂ ਗੱਲ ਕਰਾਂ ਕਿ ਜਿਹੜੀ ਜਿਵੇਂ ਤੁਸੀਂ ਜਾਣਦੇ ਹੋ ਭੈਣਾਂ ਹੁਣ ਅੱਜ ਕੱਲ੍ਹ ਸਭ ਕੁਛ ਹੀ ਦੇਖ ਰਹੀਆਂ ਨੇ ਹਨਾ YouTube ਵਗੈਰਾ ਤੇ, ਜਾਂ ਤੁਹਾਨੂੰ ਫੁੱਲ ਇਨਫੋਰਮੇਸ਼ਨ ਆ ਹਰ ਚੀਜ਼ ਦੀ। ਤੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਪ੍ਰੋਪਰ ਸਟੈਂਪ ਲੱਗੀ ਹੋਈ, ਤੁਸੀਂ ਦੇਖੋਗੇ ਜੀ, ਅਗਰ ਮੀਨਸ ਵਿਜ਼ੀਬਲ ਹੋਵੇ ਤੁਹਾਨੂੰ, ਤੁਸੀਂ ਪੜ੍ਹ ਸਕੋ ਤਾਂ ਦੇਖੋ, ਹਾਂਜੀ ਪੜ੍ਹਿਆ ਦਿਖਦਾ ਹੋਵੇਗਾ ਤੁਹਾਨੂੰ tista ਕਲਾਸਿਕ ਮੀਨਸ ਕਲੈਕਸ਼ਨ ਹਨਾ। ਤੇ ਇਹਦਾ ਪ੍ਰੋਪਰ ਨੰਬਰ ਵੀ ਦਿੱਤਾ ਹੋਇਆ, ਕੋਡ ਵੀ ਦਿੱਤਾ ਹੋਇਆ ਹੈਗਾ। ਤੇ ਜਿਹੜਾ tista ਬ੍ਰਾਂਡ ਆ ਸਮਰ ਦੇ ਵਿੱਚ ਸਭ ਤੋਂ ਬੈਸਟ ਬ੍ਰਾਂਡ ਦਾ ਫੈਬਰਿਕ ਹੁੰਦਾ ਇਹ। ਇਹਦੇ ਵਿੱਚ ਤੁਹਾਨੂੰ ਜਿਹੜਾ ਫੈਬਰਿਕ ਮਿਲੇਗਾ ਪੂਰਾ ਏ ਕਲਾਸ ਫੈਬਰਿਕ ਮਿਲੇਗਾ ਤੇ ਮੀਨਸ ਇੰਨਾ ਸੌਫਟ ਫੈਬਰਿਕ ਹੋਏਗਾ ਕਿ ਇਹ ਨਹੀਂ ਹੈਗਾ ਤੁਸੀਂ ਇੱਕ ਸੀਜ਼ਨ ਸੂਟ ਪਾਓਗੇ ਤੇ ਤੁਹਾਡਾ ਸੂਟ ਖਰਾਬ ਹੋ ਜਾਏਗਾ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਬਹੁਤ ਸੌਫਟ ਫੈਬਰਿਕ ਹੁੰਦਾ, ਫੈਬਰਿਕ ਦੀ ਕਲਰ ਦੀ ਮੀਨਸ ਇਹਦੀ ਸੌਫਟਨੈਸ ਦੀ ਪੂਰੀ ਗਾਰੰਟੀ ਹੁੰਦੀ ਆ ਔਰ ਡਿਊਰੇਬਿਲਟੀ ਵੀ ਹੁੰਦੀ ਹੈ ਇਹ ਫੈਬਰਿਕ। ਇਹ ਨਹੀਂ ਹੈਗਾ ਤੁਸੀਂ ਇੱਕ ਵੀ ਦੋ ਧੋ ਪਾਏ ਤੇ ਇਹ ਲਿੱਸਾ ਜਿਹਾ ਹੋ ਗਿਆ ਫੈਬਰਿਕ, ਇਸ ਤਰ੍ਹਾਂ ਨਹੀਂ ਹੁੰਦਾ। ਇਹ ਬਹੁਤ ਜ਼ਿਆਦਾ ਸੋਹਣਾ ਵਧੀਆ ਫੈਬਰਿਕ ਰਹਿੰਦਾ ਗਾ। ਤੇ tista ਤੋਂ ਬਾਅਦ ਆਪਣਾ ਰੀਵਾ ਦਾ ਫੈਬਰਿਕ ਵਧੀਆ ਹੁੰਦਾ ਗਾ ਤੇ ਜਾਂ ਫਿਰ ਇਸ ਤੋਂ ਬਾਅਦ ਐਸਕੇ ਦਾ ਯਾਨੀ ਕਿ ਫੈਬਰਿਕ ਜਿਹੜਾ ਵਧੀਆ ਹੁੰਦਾ ਗਾ। ਤੇ ਚਲੋ ਆਪਾਂ ਕਿਸੇ ਬ੍ਰਾਂਡ ਨੂੰ ਹੋਰ ਮਾੜਾ ਤਾਂ ਨਹੀਂ ਕਹਿਣਾ, ਪਰ ਜਿਹੜੀ ਵਧੀਆ ਵਾਲੀ ਚੀਜ਼ ਆ ਦੇਖੋ ਉਹ ਤੁਹਾਨੂੰ ਅਸੀਂ ਸ਼ੇਅਰ ਕਰਦੇ ਆ ਵੀ ਐਸਕੇ ਬ੍ਰਾਂਡ ਵਧੀਆ ਹੁੰਦਾ ਗਾ ਹਨਾ ਤੇ ਰੀਵਾ ਬ੍ਰਾਂਡ ਵਧੀਆ ਹੁੰਦਾ ਗਾ। ਤੇ ਹਮੇਸ਼ਾ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਬੇਸ਼ੱਕ 100-200 ਰੁਪਇਆ ਆਪਾਂ ਨੂੰ ਸੂਟ ਵੱਧ ਲੱਗ ਜੇ, ਪਰ ਇਹ ਨਹੀਂ ਹੈਗਾ ਵੀ ਆਪਾਂ ਫੈਬਰਿਕ ਮਾੜਾ ਲਿਓ ਹਨਾ। ਤੇ ਇਹਦਾ ਤੁਸੀਂ ਪ੍ਰਿੰਟਿੰਗ ਦੇਖ ਹੀ ਸਕਦੇ ਹੋਵੋਗੇ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੋਈ ਵੀ ਆ। ਇਹਦੇ ਵਿੱਚ ਸੈਲਫ ਵੀ ਹੈਗਾ, ਅਗਰ ਵਿਜ਼ੀਬਲ ਹੁੰਦਾ ਹੋਇਆ ਤਾਂ ਲਾਈਨਿੰਗਸ ਬਣੀ ਹੋਈਆਂ ਨੇਗੀਆਂ।
ਲਾਈਨਿੰਗ ਆ ਵਿੱਚ ਤੇ ਸੈਲਫ ਆ, ਔਰ ਉਸ ਤੋਂ ਬਾਅਦ ਫਿਰ ਇਹ ਸਾਰੀ ਇਸ ਤਰ੍ਹਾਂ ਪ੍ਰਿੰਟਿੰਗ ਹੋਈ ਵੀ ਆ। ਤੇ ਕਲਰ ਆ ਜਿਹੜਾ ਉਹ ਬਹੁਤ ਜ਼ਿਆਦਾ ਜ਼ਿਆਦਾ ਸੋਹਣਾ ਗਾ, ਮੀਨਸ ਗਾਜਰੀ ਜਿਹਾ ਕਲਰ, ਨਾ ਇਹ ਪਿੰਕ ਟੋਨ ਆ ਨਾ ਇਹ ਔਰੇਂਜ ਟੋਨ ਆਗੀ। ਬਹੁਤ ਸੋਹਣਾ ਪਿਆਰਾ ਲੱਗਦਾ ਉਹ ਤੁਹਾਨੂੰ, ਦੇਖਿਓ ਮੇਰੇ ਲਗਾਇਆ ਹੋਇਆ ਇਦਾਂ ਹਨਾ। ਤੇ ਬਾਕੀ ਇਹਦੇ ਨਾਲ ਜਿਹੜੀ ਆਪਣੀ ਬਾਟਮ ਆਗੀ, ਕਲਰ ਨਹੀਂ ਕੋਈ ਤੁਸੀਂ ਦੇਖ ਸਕਦੇ ਹੋਗੇ, ਕੋਈ ਭੜਕੀਲੇ ਰੰਗ ਨਹੀਂ ਹਨਾ। ਸਮਰ ਦੇ ਅਕੋਰਡਿੰਗ ਬਹੁਤ ਸੋਹਣਾ ਬੈਸਟ ਹੈਗਾ ਜੀ ਇਹ ਵਾਲਾ। ਤੇ ਪਾਇਆ ਵੀ ਦੇਖੋ ਹਨਾ, ਜਦੋਂ ਆਪਾਂ ਬਾਹਰ ਅੰਦਰ ਜਾਂਦੇ ਆਂਗੇ ਸੂਟ ਪਾਇਆ ਵੀ ਸੋਹਣਾ ਲੱਗੇ ਹੀ ਹੁੰਦਾਗਾ। ਤੇ ਇਹ ਸੂਟ ਤੁਸੀਂ ਜਿੱਦਾਂ ਮਰਜ਼ੀ ਥੋੜਾ ਬਹੁਤਾ ਲੇਸ ਵਗੈਰਾ ਦੇ ਨਾਲ ਤੁਸੀਂ ਡਿਜ਼ਾਈਨਿੰਗ ਕਰਵਾ ਕੇ, ਜੇ ਤੁਸੀਂ ਕਹੋ ਤਾਂ ਅਸੀਂ ਬਾਟਮ ਦੇ ਉੱਤੇ ਵਰਕ ਵੀ ਕਰਵਾ ਕੇ ਦੇ ਦੇਵਾਂਗੇ ਤੁਹਾਨੂੰ। ਤੇ ਬਟ ਜਿਹੜੇ ਤੁਹਾਨੂੰ ਪ੍ਰਾਈਸ ਸ਼ੋ ਹੋਣਗੇ ਉਹ ਵਿਦਆਊਟ ਵਰਕ ਸ਼ੋ ਹੋਣਗੇ। ਤੇ ਜਿਹੜੀ ਇਹਦੀ ਬਾਟਮ ਆ ਉਹ ਵੀ ਸੈਲਫ ਦੇ ਵਿੱਚ ਹੈਗੀ, ਸੇਮ ਹੀ ਬਿਲਕੁਲ ਮੈਚਿੰਗ ਕਲਰ ਦੀ ਬਾਟਮ ਆਗੀ। 2.5 ਮੀਟਰ ਬਾਟਮ ਦਾ ਫੈਬਰਿਕ ਹੋਏਗਾ, 2.5 ਮੀਟਰ ਹੀ ਸ਼ਰਟ ਦਾ ਫੈਬਰਿਕ ਹੋਏਗਾ। ਬਾਕੀ ਵੈਸੇ ਤੁਹਾਨੂੰ ਦਿਖ ਹੀ ਰਿਹਾ ਹੋਣਾ ਖੁੱਲਾ ਡੁੱਲਾ ਫੈਬਰਿਕ ਹੈਗਾ, ਮੀਨਸ ਇਹ ਨਹੀਂ ਹੈਗਾ। ਔਰ ਇਹ ਵਿਦ ਦੁਪੱਟਾ ਸੂਟ ਆਏਗਾ, ਵਿਦਆਊਟ ਦੁਪੱਟਾ ਨਹੀਂ ਹੈਗਾ ਜੀ। ਇਹ tista ਬ੍ਰਾਂਡ ਆ ਤੇ ਆਪਣੇ ਕੋਟਾ ਡੋਰੀਏ ਦਾ ਹੀ, tista ਬ੍ਰੈਂਡ ਦਾ ਹੀ ਜਿਹੜਾ ਦੁਪੱਟਾ ਹੈਗਾ। ਤੁਸੀਂ ਦੇਖੋਗੇ ਦੁਪੱਟੇ ਵੀ ਪ੍ਰੋਪਰ ਖੁੱਲੇ ਡੁੱਲੇ 2.5 ਮੀਟਰ ਦੁਪੱਟੇ ਨੇਗੇ, 2.5 ਮੀਟਰ ਦੁਪੱਟੇ ਦੀ ਕੱਟ ਆਉਂਦੀ ਹੈਗੀ। ਦੇਖੋ ਬਹੁਤ ਸੋਹਣੀ ਪ੍ਰਿੰਟਿੰਗ ਹੋਈ ਵੀ ਆ ਉੱਤੇ ਸਾਰੀ, ਜਿੱਦਾਂ ਸੂਟ ਦੇ ਉੱਪਰ ਹੋਈ ਵੀ ਆ ਇਸ ਤਰ੍ਹਾਂ ਹੀ। ਤੇ ਮੀਨਸ ਇਹ ਸੂਟ ਆਪਾਂ ਬਾਹਰ ਅੰਦਰ ਪਾਉਣ ਵਾਲਾ ਸੂਟ ਆ, ਛੋਟਾ ਮੋਟਾ ਤੁਹਾਡਾ ਕੋਈ ਮੀਨਸ ਆਪਾਂ ਹੁਣ ਸਮਰ ਦੇ ਵਿੱਚ ਤਾਂ ਇਦਾਂ ਹੀ ਹੁੰਦਾ ਵੀ ਆਪਾਂ ਨੂੰ ਕੋਈ ਵਾਰ ਵਰਕ ਵਾਲੇ ਸੂਟ ਵੀ ਨਹੀਂ ਵਧੀਆ ਲੱਗਦੇ ਹੁੰਦੇ, ਪਰ ਆਪਾਂ ਨੂੰ ਕੁਆਲਿਟੀ ਵਧੀਆ ਹੋਵੇ ਤੇ ਆਪਾਂ ਮੀਨਸ ਬਾਹਰ ਅੰਦਰ ਆਉਣਾ ਜਾਣਾ ਕਿਤੇ ਵੀ ਹਨਾ, ਜਾਂ ਤੁਸੀਂ ਜੌਬ ਤੇ ਹੋਗੇ ਜਾਂ ਤੁਸੀਂ ਵੈਸੇ ਕਿਤੇ ਜਾਣਾ ਆਉਣਾ, ਗੁਰਦੁਆਰਾ ਸਾਹਿਬ ਜਾਣਾ ਹਨਾ, ਕਿਤੇ ਵੀ ਜਾਣਾ ਆਉਣਾ, ਤੇ ਇਹ ਸੂਟ ਬਹੁਤ ਸੋਹਣੇ ਤੇ ਪਿਆਰੇ ਲੱਗਣਗੇ। ਦੇਖੋ ਤੁਸੀਂ ਆਪ ਹੀ ਦੇਖੋ, ਪੂਰਾ ਖੁੱਲਾ ਡੁੱਲਾ ਵਾਰਾ ਤੇ ਖੁੱਲੇ ਡੁੱਲੇ ਦੁਪੱਟੇ ਹੈਗੇ, ਸੌਫਟ, ਪੂਰਾ ਸੌਫਟ ਦੁਪੱਟਾ ਗਾ, ਵੀ ਇਹ ਨਹੀਂ ਹੈਗਾ ਕੋਈ ਦੁਪੱਟੇ ਦਾ ਫੈਬਰਿਕ ਹਾਰਡ ਹੋਏਗਾ। ਤੇ ਇਹਦਾ ਤਾਂ ਕੋਈ ਕਹਿਣ ਦੀ ਆਪਾਂ ਨੂੰ ਕਹਿ ਲਓ ਕਿ ਲੋੜ ਹੀ ਨਹੀਂ ਹੈਗੀ, ਕਿਉਂਕਿ ਜੇ ਤੁਹਾਨੂੰ ਸਟੈਂਪ ਲੱਗੀ ਮਿਲ ਗਈ, ਦੇਖੋ ਇਹਦੇ ਤੇ ਬਾਟਮ ਤੇ ਵੀ ਸਟੈਂਪ ਲੱਗੀ ਹੋਈ ਹੈ ਪ੍ਰੋਪਰ। ਜੇ ਤੁਹਾਨੂੰ ਸਟੈਂਪ ਲੱਗੀ ਮਿਲ ਗਈ ਤਾਂ ਤੁਸੀਂ ਮੀਨਸ ਆਪਣੇ ਆਪ ਹੀ ਤੁਹਾਨੂੰ ਯਕੀਨ ਆ ਜਾਏਗਾ ਕਿ ਆਪਾਂ ਕੋਈ ਵੀ ਇਹ ਚੀਜ਼ ਡੁਪਲੀਕੇਟ ਕਾਪੀ ਨਹੀਂ ਹੈਗੀ, ਕੁਝ ਵੀ ਨਹੀਂ ਹੈਗਾ ਇਦਾਂ ਦਾ। ਬਹੁਤ ਸੋਹਣੀ ਚੀਜ਼ ਹੈਗੀ ਤੇ ਕਲਰ ਕੰਬੀਨੇਸ਼ਨ ਵੀ ਤੁਹਾਨੂੰ ਕਿੰਨਾ ਪਿਆਰਾ ਹੈਗਾ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ, ਤਿੰਨ ਸੂਟ ਅਵੇਲੇਬਲ ਨੇ ਤੇ ਤਿੰਨ ਤਿੰਨ ਹੀ ਸੂਟ ਦੇ ਇਹ ਥਾਨ ਆਉਂਦੇ ਹੁੰਦੇ ਨੇ ਜੀ। ਤੇ ਉਸ ਤਰ੍ਹਾਂ ਹੀ ਆਪਣੇ ਕੋਲੇ ਸੂਟ ਅਵੇਲੇਬਲ ਨੇ। ਤੇ ਅਗਰ ਤੁਸੀਂ ਬਾਏ ਕਰਨਾ ਤਾਂ ਜਿਵੇਂ ਹੁਣ ਇਹ ਅਗਲਾ ਸੂਟ ਹੈਗਾ, ਇਸੇ ਦੇ ਕਲਰ ਆ, ਡਿਜ਼ਾਈਨਿੰਗ ਸੇਮ ਆਗੀ ਤੇ ਕਲਰ ਆ ਬਸ ਇਹ। ਇਹ ਹੈਗਾ ਜੀ ਆਪਣਾ ਪੂਰਾ ਜਿਵੇਂ ਆਪਾਂ ਫਰੋਜੀ ਕਲਰ ਕਹਿ ਦਿੰਦੇ ਆ, ਸਰਦਈ ਕਲਰ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ, ਫਰੋਜੀ ਕਲਰ ਆ ਪ੍ਰੋਪਰ। ਤਾਂ ਸਮਰ ਦੇ ਵਿੱਚ ਬਹੁਤ ਸੋਹਣਾ ਲੱਗਦਾ ਇਹ। ਤੇ ਮੇਰਾ ਖੁਦ ਦਾ ਵੀ ਮਨ ਆ ਬੜਾ ਵੀ ਮੈਂ ਇਹ ਕਲਰ ਦਾ ਇੱਕ ਸੂਟ ਬਣਾ ਲਾਂ, ਕਿਉਂਕਿ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ।
ਤੇ ਫੈਬਰਿਕ ਦੀ ਤੁਹਾਨੂੰ ਫੁੱਲ ਗਾਰੰਟੀ ਹੈ, ਨਾ ਇਹਦਾ ਕੋਈ ਕਲਰ ਜਾਵੇ ਤੇ ਨਾ ਇਹਦਾ ਕੋਈ ਕੱਪੜਾ ਦਾ ਕੋਈ ਬੁਰਾ ਆਵੇ, ਕੋਈ ਲਿੰਟ ਵਗੈਰਾ ਹਨਾ, ਕੋਈ ਪ੍ਰੋਬਲਮ ਨਹੀਂ, ਕੋਈ ਛਿੱਜਣਾ ਨਹੀਂ ਇਹ ਵਾਲਾ ਫੈਬਰਿਕ ਆ ਜਿਹੜਾ ਹਨਾ। ਤੇ ਮੀਨਸ ਕੁਛ ਵੀ ਨਹੀਂ ਹੁੰਦਾ, ਤੁਸੀਂ 2-3 ਸਾਲ ਆਰਾਮ ਨਾਲ ਸਮਰ ਵਾਲਾ ਸੂਟ ਇਹ ਪਾ ਸਕਦੇ ਹੋਗੇ, ਵੀ ਕਿਤੇ ਵੀ ਨਹੀਂ ਜਾਂਦਾ ਹੈਗਾ। ਇਹਦੇ ਵੀ ਸੇਮ ਜੀ ਸਟੈਂਪਿੰਗ ਹੋਈ ਵੀ ਆ ਪ੍ਰੋਪਰ, ਤੇ ਤੁਹਾਨੂੰ ਦਿਖਾਈ ਦਿੱਤੀ ਹੈ ਪਹਿਲਾਂ ਵਾਲੇ ਦੇ ਨਾਲ ਦਾ ਹੀ ਇਹ ਵਾਲਾ। ਤੇ ਇਹ ਦੋ ਹੀ ਕਲਰ ਨੇ। ਕਈ ਵਾਰ ਭੈਣਾਂ ਡਿਮਾਂਡ ਕਰਨ ਲੱਗ ਜਾਂਦੀਆਂ ਮੈਸੇਜ ਸੈਂਡ ਕਰਕੇ, ਮੈਮ ਤੀਸਰਾ ਕਲਰ ਕਿਹੜਾ ਗਾ, ਤੀਸਰਾ ਹੋਰ ਕੋਈ ਕਲਰ ਹੈ ਜਾਂ ਨਹੀਂ। ਸਾਡੇ ਕੋਲ ਇਹਦੇ ਵਿੱਚ ਸਿਰਫ ਦੋ ਕਲਰ ਹੀ ਅਵੇਲੇਬਲ ਨੇ। ਇੱਕੋ ਆਪਣਾ ਗਾਜਰੀ ਪਿੰਕ ਜਿਹਾ ਟੋਨ ਆ ਜਾਂਦਾ ਹਨਾ, ਤੇ ਇੱਕ ਇਹ ਫਰੋਜੀ ਕਲਰ ਆ ਜਾਂਦਾ ਹੈਗਾ। ਤੇ ਸੈਲਫ ਪਹਿਲਾਂ ਤੁਸੀਂ ਦੇਖੋਗੇ ਫੈਬਰਿਕ ਸੈਲਫ ਦੇ ਵਿੱਚ ਆ, ਪਲੇਨ ਦੇ ਨਾਲੋਂ ਹਮੇਸ਼ਾ ਸੈਲਫ ਫੈਬਰਿਕ ਜਿਹੜਾ ਉਹ ਮਹਿੰਗਾ ਆਉਣਾ ਹੁੰਦਾ, ਹਮੇਸ਼ਾ ਸੈਲਫ ਫੈਬਰਿਕ ਜਿਹੜਾ ਉਹ ਮਹਿੰਗਾ ਆਉਣਾ ਹੁੰਦਾ, ਤੁਹਾਨੂੰ ਵੀ ਪਤਾ ਇਸ ਚੀਜ਼ ਦਾ ਹਨਾ। ਫਿਰ ਉਸ ਤੋਂ ਬਾਅਦ ਪ੍ਰਿੰਟਿੰਗ ਹੋਈ ਵੀ ਆ। ਬਾਕੀ ਇਹ tista ਬ੍ਰੈਂਡ ਦਾ ਫੈਬਰਿਕ ਆ, ਮੀਨਸ ਐ ਮੱਖਣ ਮਲਾਈ ਵਰਗਾ ਕੱਪੜਾ ਹੈਗਾ, ਮੀਨਸ ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ, ਤੁਹਾਨੂੰ ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਇਹਦੇ ਵਿੱਚ ਨਹੀਂ ਹੈਗੀ। ਚਾਹੇ ਤੁਸੀਂ ਬਾਹਰ ਵੀ ਬੈਠੇ ਹੋ, ਚਾਹੇ ਇੱਧਰ ਬੈਠੇ ਹੋ ਹਨਾ, ਤੇ ਮੀਨਸ ਆਪਣੇ ਇੰਡੀਆ ਵਾ ਪੰਜਾਬ ਵਾਲੀਆਂ ਭੈਣਾਂ ਤਾਂ ਇਹਨੂੰ ਪਾ ਕੇ ਬਹੁਤ ਖੁਸ਼ ਹੋਣਗੀਆਂ, ਤੇ ਉਹਨਾਂ ਨੂੰ ਲਾਈਨਿੰਗ ਦੀ ਬਿਲਕੁਲ ਵੀ ਰਿਕੁਆਇਰਮੈਂਟ ਨਹੀਂ ਹੈਗੀ। ਸਿਰਫ ਤੁਸੀਂ ਲੇਸਿਸ ਦੇ ਨਾਲ, ਕੋਈ ਪਿੰਟੈਕਸ ਦੇ ਨਾਲ, ਜਾਂ ਕਈ ਵਾਰ ਆਪਾਂ ਬਾਟਮ ਵਾਲਾ ਕੱਪੜਾ ਵਿੱਚ ਲਗਾ ਕੇ ਹਨਾ, ਬਾਹਾਂ ਬਾਜੂ ਵਗੈਰਾ ਦੇ ਉੱਪਰ ਉੱਪਰ ਲੇਸ ਦੇ ਨਾਲ ਲਗਾ ਕੇ ਉਸ ਤਰ੍ਹਾਂ ਆਪਾਂ ਮੀਨਜ਼ ਡਿਜ਼ਾਈਨਿੰਗ ਕਰ ਸਕਦੇ ਆ। ਸੂਟਾਂ ਦੇ ਡਿਜ਼ਾਈਨਿੰਗ ਨਾਲ ਹੋਰ ਸੋਹਣੇ ਬਣ ਜਾਂਦੇ ਆ। ਤੇ ਬਾਟਮ ਜਿਵੇਂ ਤੁਹਾਨੂੰ ਪਹਿਲਾਂ ਵੀ ਦਿਖਾਈ ਆ ਵੀ ਜਿਹੜਾ ਵੀ ਸੂਟ ਦੇ ਵਿੱਚ ਪ੍ਰਿੰਟ ਆ ਸੈਲਫ ਹੈਗਾ, ਉਵੇਂ ਜਿਵੇਂ ਹੀ ਇਹਦੇ ਵਿੱਚ ਵੀ ਸੈਲਫ ਹੈਗਾ, ਸਾਰਾ ਪ੍ਰਿੰਟ ਆ, ਬਸ ਇਹਦੇ ਵਿੱਚ ਕਲਰ ਸ਼ੋ ਹੋ ਜਾਂਦੇ, ਇਹਦੇ ਵਿੱਚ ਕਲਰ ਨਹੀਂ ਸ਼ੋ ਹੁੰਦੇ। ਡੇ ਨਾਈਟ ਪ੍ਰਿੰਟ ਵੀ ਕਹਿ ਦਿੰਦੇ ਆ ਇਹਨੂੰ ਹਨਾ। ਤੇ ਬਾਕੀ ਜੇ ਤੁਸੀਂ ਕਹੋ ਤਾਂ ਵਰਕ ਵੀ ਕਰਵਾ ਸਕਦੇ ਹੋ। ਵੈਸੇ ਸੂਟ ਹੀ ਆਪਣੇ ਆਪ ਵਿੱਚ ਇੰਨੀ ਕੁਆਲਿਟੀ ਤੇ ਇੰਨਾ ਫਾਈਨ ਹੈਗਾ, ਤੁਹਾਨੂੰ ਨੀਡ ਹੀ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੇ ਵਰਕ ਦੀ ਮੇਰੇ ਅਕੋਰਡਿੰਗ ਤਾਂ, ਕਿਉਂਕਿ ਦੁਪੱਟਾ ਵੀ ਪੂਰਾ ਡਿਜ਼ਾਈਨਰ ਤੇ ਹੈਵੀ ਵਿੱਚ ਆ ਗਿਆ ਜੀ ਹਨਾ। ਤੇ ਇਹ ਕੋਟਾ ਡੋਰੀਏ ਦਾ ਸੇਮ ਹੀ ਆਪਣਾ ਦੁਪੱਟਾ, ਕਲਰ ਸਾਰਾ A to Z match ਆ ਪੂਰਾ। ਵੀਡੀਓ ਦੇ ਵਿੱਚ ਮੈਨੂੰ ਪਤਾ ਨਹੀਂ ਕਿੱਦਾਂ ਦਾ ਆ ਰਿਹਾ ਹੋਏਗਾ, ਪਰ ਮੀਨਸ ਪ੍ਰੋਪਰ ਦੁਪੱਟਾ ਮੈਚਿੰਗ ਆ, ਪ੍ਰੋਪਰ ਬਾਟਮ ਮੈਚਿੰਗ ਆ, ਕੁਝ ਵੀ ਕਲਰ ਇਦਾਂ ਦਾ ਕੁਝ ਨਹੀਂ ਹੈਗਾ। ਖੁੱਲੇ ਡੁੱਲੇ ਪੂਰੇ ਵਧੀਆ ਦੁਪੱਟੇ ਨੇਗੇ। ਤੇ ਪ੍ਰੋਪਰ ਤੁਹਾਨੂੰ ਦੇਖੋ ਜੀ ਹਨਾ, ਮੀਨਸ ਇਸ ਤਰ੍ਹਾਂ 2.5 ਮੀਟਰ ਦੀ ਕੱਟ ਮਿਲੇਗੀ, ਤੇ ਵੀ ਕੋਈ ਘੱਟ 2.25 ਵਾਲਾ ਦੁਪੱਟਾ ਨਹੀਂ ਹੈਗਾ, ਇਹ ਪੂਰਾ ਵਧੀਆ ਲੱਗਦਾ। ਬਾਕੀ ਜਿਵੇਂ ਤੁਸੀਂ ਸਿਰ ਤੇ ਲੈਣਾ ਹਨਾ, ਜਿੱਦਾਂ ਮਰਜ਼ੀ ਲੈਣਾ, ਇਹ ਦੁਪੱਟਾ ਪੂਰਾ ਵਧੀਆ ਹੈਗਾ, ਸੌਫਟ ਬਹੁਤ ਆ ਜੀ। ਤੇ ਬਾਕੀ ਫੈਬਰਿਕ ਦੀ ਤੁਹਾਨੂੰ ਗਾਰੰਟੀ ਦੇ ਦਿੱਤੀ ਆ, ਇਹ ਤਾਂ ਮਿੱਲ ਵੱਲੋਂ ਹੀ ਗਾਰੰਟੀ ਹੁੰਦੀ ਹੈ tista ਬ੍ਰੈਂਡ ਵਾਲਿਆਂ ਦੀ, ਤੇ ਅਸੀਂ ਆਪਣੇ ਵੱਲੋਂ ਕੋਈ ਵੀ ਤੁਹਾਨੂੰ ਐਕਸਟਰਾ ਨਹੀਂ ਇਦਾਂ ਕਰ ਰਹੇ। ਜਿਵੇਂ ਸਾਨੂੰ ਮਿਲ ਦੇ ਵਿੱਚੋਂ ਆਉਂਦਾ ਗਾ, ਉਸੇ ਤਰ੍ਹਾਂ ਹੀ ਫੈਬਰਿਕ ਤੁਹਾਨੂੰ ਅਸੀਂ ਦੱਸਦੇ ਹੁੰਦੇ ਆ। ਤੇ tista ਦਾ ਤੁਸੀਂ ਕਿਤੇ ਵੀ, ਤੁਸੀਂ ਅੱਜ ਕੱਲ੍ਹ YouTube ਦੇ ਉੱਤੇ ਵੀਡੀਓ ਦੇਖ ਹੀ ਰਹੇ ਹੋਵੋਗੇ, tista ਬ੍ਰੈਂਡ ਦੀ ਬਹੁਤ ਜ਼ਿਆਦਾ ਮੀਨਜ਼ ਸਾਰੇ ਪਾਸੇ ਚਰਚਾ ਹੋਈ ਪਈ ਆ ਹਨਾ। ਤੇ ਦੁਪੱਟਾ ਲਗਾ ਕੇ ਹਨਾ, ਨਾਲ ਪ੍ਰਿੰਟਿੰਗ ਡਿਜ਼ਾਈਨਰ ਦੁਪੱਟਾ ਗਾ। ਬਾਕੀ ਬ੍ਰੈਂਡ ਦਾ ਸੂਟ ਆ, ਇਸ ਕਰਕੇ ਸੂਟ ਦਾ ਪ੍ਰਾਈਸ ਕਈ ਵਾਰ ਭੈਣਾਂ ਨੂੰ ਇੱਦਾਂ ਲੱਗਦਾ ਵੀ ਜ਼ਿਆਦਾ ਗਾ ਜਾਂ ਇੱਦਾਂ ਗਾ, ਜ਼ਿਆਦਾ ਬਿਲਕੁਲ ਨਹੀਂ ਹੈਗਾ ਜੀ। ਤੁਸੀਂ ਕੰਪੈਰੀਜ਼ਨ ਕਰਕੇ ਦੇਖ ਲਓ ਵੀ ਹੋਰ ਦੇ ਨਾਲ ਅਸੀਂ ਨਾਮ ਤਾਂ ਅਸੀਂ ਨਹੀਂ ਲੈਣਾ, ਚਲੋ ਹਨਾ, ਤੇ ਤੁਸੀਂ ਦੇਖ ਲਓਗੇ, ਤੁਹਾਨੂੰ ਬਹੁਤ ਔਰ ਸਭ ਦੇ ਨਾਲੋਂ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਤੁਹਾਨੂੰ ਮਿਲੂਗਾ ਸਾਡੇ ਕੋਲੋਂ। ਤੇ ਦੋਨਾਂ ਦੇ ਵਿੱਚ ਹੀ ਸਾਡੇ ਕੋਲ ਤਿੰਨ ਤਿੰਨ ਸੂਟ ਅਵੇਲੇਬਲ ਨੇ ਤੇ ਤੁਸੀਂ ਜਿੰਨੇ ਮਰਜ਼ੀ ਕਹੋਗੇ ਸੂਟ ਤੁਹਾਨੂੰ ਅਸੀਂ ਦੇ ਦਾਂਗੇ। ਤੇ ਸੂਟ ਤੁਹਾਡੇ ਘਰ ਤੱਕ ਪਹੁੰਚੇਗਾ, ਇਸ ਚੀਜ਼ ਦੀ ਵੀ 100% ਗਾਰੰਟੀ ਹੈਗੀ। ਮੀਨਸ ਇਹ ਨਹੀਂ ਹੈਗਾ ਵੀ ਇਹਦੇ ਵਿੱਚ ਹੋਏਗਾ। ਹਾਂਜੀ, ਇਹ ਸੂਟ ਜਿਹੜਾ ਪ੍ਰਾਈਸ ਹੋਏਗਾ ਤੁਹਾਨੂੰ ਦਿਖ ਜਾਏਗਾ ਸਕਰੀਨਸ਼ਾਟ ਦੇ ਉੱਤੇ। ਸ਼ਿਪਿੰਗ ਇਹਦੇ ਵਿੱਚ ਇਨਕਲੂਡਡ ਆ, ਤੁਹਾਨੂੰ ਸ਼ਿਪਿੰਗ ਫ੍ਰੀ ਆ, ਯਾਨੀ ਕਿ ਐਕਸਟਰਾ। ਹਾਂਜੀ, ਤਾਂ ਤੁਸੀਂ ਇਹ ਸੂਟ ਕੋਈ ਵੀ ਬਾਏ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ ਤੇ ਉਹਦੇ ਉੱਤੇ ਤੁਸੀਂ ਸੈਂਡ ਕਰ ਦਿੰਦੇ ਆ ਜੀ, ਸੈਂਡ ਕਰ ਸਕਦੇ ਹੋ ਤੇ ਐਡਵਾਂਸ ਪੇਮੈਂਟ ਕਰਕੇ ਤੁਸੀਂ ਤੁਹਾਡੇ ਘਰ ਤੱਕ ਸੂਟ ਪਹੁੰਚੇਗਾ ਵਿਦਇਨ 3 ਔਰ 4 ਡੇਜ਼ ਦੇ ਵਿੱਚ। ਮੀਨਸ ਜੇਕਰ ਤੁਸੀਂ ਪੰਜਾਬ, ਹਰਿਆਣਾ, ਚੰਡੀਗੜ੍ਹ ਹੋਗੇ ਤਾਂ ਵਿਦਇਨ 3 ਔਰ 4 ਡੇਜ਼ ਦੇ ਵਿੱਚ ਤੁਹਾਡੇ ਕੋਲੇ ਪਹੁੰਚ ਜਾਏਗਾ। ਹਾਂ, ਅਗਰ ਤੁਸੀਂ ਇਹਨਾਂ ਤਿੰਨਾਂ ਤੋਂ ਬਿਨਾਂ ਕਿਤੇ ਹੋਰ ਰਹਿੰਦੇ ਹੋ ਤਾਂ ਉਹਦੇ ਥੋੜੇ ਬਹੁਤੇ ਸ਼ਿਪਿੰਗ ਦੇ ਚਾਰਜੇਸ ਐਕਸਟਰਾ ਹੋ ਸਕਦੇ ਨੇਗੇ। ਤਾਂ ਜਾਂ ਤੁਸੀਂ ਬਾਹਰ ਹੋਗੇ ਜਾਂ ਤੁਹਾਡੇ ਬਾਹਰਲੇ ਭੈਣਾਂ ਦੇ ਜਿਹੜੇ ਆਰਡਰ ਚੱਲ ਰਹੇ ਆ, ਅਗਰ ਤੁਸੀਂ ਇਹਨਾਂ ਨੂੰ ਐਡ ਅਪ ਕਰਵਾਉਣਾ ਚਾਹੁੰਦੇ ਹੋ ਤਾਂ ਉੱਥੇ ਵੀ ਤੁਹਾਡੇ ਐਡ ਅਪ ਇਹ ਸੂਟ ਹੋ ਜਾਣਗੇ ਤੁਹਾਡੇ ਆਰਡਰ ਦੇ ਵਿੱਚ। ਤੇ ਹੋਪਫੁਲੀ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ ਅੱਜ ਦੇ ਸੂਟ। ਸੋਹਣੇ ਸੋਹਣੇ ਰੰਗ ਨੇਗੇ ਤੇ ਸੋਹਣੇ ਸੋਹਣੇ ਪ੍ਰਿੰਟ ਨੇਗੇ। ਤੇ thank you so much for watching.